ਪਾਕਿਸਤਾਨ ਬਹੁਤ ਵਧੀਆ ਜੀ। ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ।
ਤੇ ਤੁਸੀਂ ਜਿਹੜਾ ਇੰਡੀਆ ਮੀਡੀਆ ਝੂਠਾ ਪ੍ਰੋਪੇਗੈਂਡਾ ਕਰ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ, ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਜੀ।
ਅੱਛਾ, ਤੁਸੀਂ ਜਿੱਥੇ ਰਹੇ ਹੋ ਮਹੀਨਾ ਡੇਢ, ਤੁਹਾਨੂੰ ਉੱਥੇ ਕਿਸ ਤਰ੍ਹਾਂ ਰੱਖਿਆ ਗਿਆ?
ਦਾਰੁਲ ਅਮਾਨ ਵਿੱਚ ਰੱਖਿਆ ਗਿਆ ਜੀ। ਉੱਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ ਸੀਗੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਹਗਾ ਤੋਂ ਬਾਰਡਰ ਕਿਸ ਤਰ੍ਹਾਂ ਮੁੜੇ, ਤੁਹਾਡੇ ਫਿੰਗਰ ਪ੍ਰਿੰਟ ਗਏ ਉਹ ਉੱਥੇ ਦੱਸੋ।
ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ, ਮੈਨੂੰ ਮੇਰੇ ਅੱਲਾ ਤੇ ਯਕੀਨ ਸੀਗਾ, ਜਿਨ੍ਹਾਂ ਦਾ ਮੈਂ ਕਲਮਾ ਪੜ੍ਹਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਹਾਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਹਾਂ।
ਅੱਛਾ, ਤੁਸੀਂ ਕੀ ਕੀ ਸਮਝਦੇ ਹੋ, ਕਿਹਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਹਾਨੂੰ ਨੈਸ਼ਨੈਲਿਟੀ ਮਿਲੀ ਪਾਕਿਸਤਾਨ ਦੀ?
ਸਾਰੇ ਅਦਾਰਿਆਂ ਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦਾ ਸਹਿਯੋਗ ਨਾਲ ਔਰ ਸਾਰੇ ਅਦਾਰਿਆਂ ਦਾ, ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਤਸ਼ਾਹ ਜੋ ਵਕੀਲ ਆ, ਇਹਨਾਂ ਦਾ।
ਅੱਛਾ, ਹੁਣ
ਔਰ ਮੀਡੀਆ ਵਾਲਿਆਂ ਨੇ ਵੀ ਵਧੀਆ ਕੀਤਾ ਜੀ।
ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਅੱਗੋਂ ਕੀਤਾ ਮੁਸਤਕਬਲ ਦਾ?
ਪਲਾਨ ਇਹ ਹੈ ਜੀ, ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਰੋਜੀ ਰੋਟੀ ਕਮਾ ਕੇ ਖਾਵਾਂਗੇ ਜੀ। ਪਾਕਿਸਤਾਨ ਬਹੁਤ ਵਧੀਆ ਜੀ। ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ।
ਤੇ ਤੁਸੀਂ ਜਿਹੜਾ ਇੰਡੀਆ ਮੀਡੀਆ ਝੂਠਾ ਪ੍ਰੋਪੇਗੈਂਡਾ ਕਰ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ, ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਜੀ।
ਅੱਛਾ, ਤੁਸੀਂ ਜਿੱਥੇ ਰਹੇ ਹੋ ਮਹੀਨਾ ਡੇਢ, ਤੁਹਾਨੂੰ ਉੱਥੇ ਕਿਸ ਤਰ੍ਹਾਂ ਰੱਖਿਆ ਗਿਆ?
ਦਾਰੁਲ ਅਮਾਨ ਵਿੱਚ ਰੱਖਿਆ ਗਿਆ ਜੀ। ਉੱਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ ਸੀਗੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਹਗਾ ਤੋਂ ਬਾਰਡਰ ਕਿਸ ਤਰ੍ਹਾਂ ਮੁੜੇ, ਤੁਹਾਡੇ ਫਿੰਗਰ ਪ੍ਰਿੰਟ ਗਏ ਉਹ ਉੱਥੇ ਦੱਸੋ।
ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ, ਮੈਨੂੰ ਮੇਰੇ ਅੱਲਾ ਤੇ ਯਕੀਨ ਸੀਗਾ, ਜਿਨ੍ਹਾਂ ਦਾ ਮੈਂ ਕਲਮਾ ਪੜ੍ਹਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਹਾਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਹਾਂ।
ਅੱਛਾ, ਤੁਸੀਂ ਕੀ ਕੀ ਸਮਝਦੇ ਹੋ, ਕਿਹਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਹਾਨੂੰ ਨੈਸ਼ਨੈਲਿਟੀ ਮਿਲੀ ਪਾਕਿਸਤਾਨ ਦੀ?
ਸਾਰੇ ਅਦਾਰਿਆਂ ਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦਾ ਸਹਿਯੋਗ ਨਾਲ ਔਰ ਸਾਰੇ ਅਦਾਰਿਆਂ ਦਾ, ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਤਸ਼ਾਹ ਜੋ ਵਕੀਲ ਆ, ਇਹਨਾਂ ਦਾ।
ਅੱਛਾ, ਹੁਣ
ਔਰ ਮੀਡੀਆ ਵਾਲਿਆਂ ਨੇ ਵੀ ਵਧੀਆ ਕੀਤਾ ਜੀ।
ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਅੱਗੋਂ ਕੀਤਾ ਮੁਸਤਕਬਲ ਦਾ?
ਪਲਾਨ ਇਹ ਹੈ ਜੀ, ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਰੋਜੀ ਰੋਟੀ ਕਮਾ ਕੇ ਖਾਵਾਂਗੇ ਜੀ। ਪਾਕਿਸਤਾਨ ਬਹੁਤ ਵਧੀਆ ਜੀ। ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ।
ਤੇ ਤੁਸੀਂ ਜਿਹੜਾ ਇੰਡੀਆ ਮੀਡੀਆ ਝੂਠਾ ਪ੍ਰੋਪੇਗੈਂਡਾ ਕਰ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ, ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਜੀ।
ਅੱਛਾ, ਤੁਸੀਂ ਜਿੱਥੇ ਰਹੇ ਹੋ ਮਹੀਨਾ ਡੇਢ, ਤੁਹਾਨੂੰ ਉੱਥੇ ਕਿਸ ਤਰ੍ਹਾਂ ਰੱਖਿਆ ਗਿਆ?
ਦਾਰੁਲ ਅਮਾਨ ਵਿੱਚ ਰੱਖਿਆ ਗਿਆ ਜੀ। ਉੱਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ ਸੀਗੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਹਗਾ ਤੋਂ ਬਾਰਡਰ ਕਿਸ ਤਰ੍ਹਾਂ ਮੁੜੇ, ਤੁਹਾਡੇ ਫਿੰਗਰ ਪ੍ਰਿੰਟ ਗਏ ਉਹ ਉੱਥੇ ਦੱਸੋ।
ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ, ਮੈਨੂੰ ਮੇਰੇ ਅੱਲਾ ਤੇ ਯਕੀਨ ਸੀਗਾ, ਜਿਨ੍ਹਾਂ ਦਾ ਮੈਂ ਕਲਮਾ ਪੜ੍ਹਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਹਾਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਹਾਂ।
ਅੱਛਾ, ਤੁਸੀਂ ਕੀ ਕੀ ਸਮਝਦੇ ਹੋ, ਕਿਹਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਹਾਨੂੰ ਨੈਸ਼ਨੈਲਿਟੀ ਮਿਲੀ ਪਾਕਿਸਤਾਨ ਦੀ?
ਸਾਰੇ ਅਦਾਰਿਆਂ ਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦਾ ਸਹਿਯੋਗ ਨਾਲ ਔਰ ਸਾਰੇ ਅਦਾਰਿਆਂ ਦਾ, ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਤਸ਼ਾਹ ਜੋ ਵਕੀਲ ਆ, ਇਹਨਾਂ ਦਾ।
اچھا، ہن
اور میڈیا والیاں نے وی ਵਧੀਆ ਕੀਤਾ ਜੀ۔
ہن تسی کس طرح اپنا مطلب کی پلان اگوں کیتا مستقبل دا؟
پلان ایہہ ہے ਜੀ، اسی اپنی محنت کراں گے اور اپنا روزی روٹی کما کے کھاواں گے ਜੀ۔ ਪਾਕਿਸਤਾਨ ਬਹੁਤ ਵਧੀਆ ਜੀ। ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ।
ਤੇ ਇਹ ਤੁਸੀਂ ਜਿਹੜਾ ਇੰਡੀਆ ਮੀਡੀਆ ਝੂਠਾ ਪ੍ਰੋਪੇਗੈਂਡਾ ਕਰ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ, ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਜੀ।
ਅੱਛਾ, ਤੁਸੀਂ ਜਿੱਥੇ ਰਹੇ ਹੋ ਮਹੀਨਾ ਡੇਢ, ਤੁਹਾਨੂੰ ਉੱਥੇ ਕਿਸ ਤਰ੍ਹਾਂ ਰੱਖਿਆ ਗਿਆ?
ਦਾਰੁਲ ਅਮਾਨ ਵਿੱਚ ਰੱਖਿਆ ਗਿਆ ਜੀ। ਉੱਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ ਸੀਗੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਹਗਾ ਤੋਂ ਬਾਰਡਰ ਕਿਸ ਤਰ੍ਹਾਂ ਮੁੜੇ, ਤੁਹਾਡੇ ਫਿੰਗਰ ਪ੍ਰਿੰਟ ਗਏ ਉਹ ਉੱਥੇ ਦੱਸੋ।
ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ, ਮੈਨੂੰ ਮੇਰੇ ਅੱਲਾ ਤੇ ਯਕੀਨ ਸੀਗਾ, ਜਿਨ੍ਹਾਂ ਦਾ ਮੈਂ ਕਲਮਾ ਪੜ੍ਹਿਆ, ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਹਾਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਹਾਂ।
ਅੱਛਾ, ਤੁਸੀਂ ਕੀ ਕੀ ਸਮਝਦੇ ਹੋ, ਕਿਹਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਹਾਨੂੰ ਨੈਸ਼ਨੈਲਿਟੀ ਮਿਲੀ ਪਾਕਿਸਤਾਨ ਦੀ?
ਸਾਰੇ ਅਦਾਰਿਆਂ ਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦਾ ਸਹਿਯੋਗ ਨਾਲ ਔਰ ਸਾਰੇ ਅਦਾਰਿਆਂ ਦਾ, ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਤਸ਼ਾਹ ਜੋ ਵਕੀਲ ਆ ਇਹਨਾਂ ਦਾ।
ਅੱਛਾ, ਹੁਣ
ਔਰ ਮੀਡੀਆ ਵਾਲਿਆਂ ਨੇ ਵੀ ਵਧੀਆ ਕੀਤਾ ਜੀ।
ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਅੱਗੋਂ ਕੀਤਾ ਮੁਸਤਕਬਲ ਦਾ?
ਪਲਾਨ ਇਹ ਹੈ ਜੀ, ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਰੋਜੀ ਰੋਟੀ ਕਮਾ ਕੇ ਖਾਵਾਂਗੇ ਜੀ।